ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੋ ਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਅੰਮ੍ਰਿਤ ਵੇਲੇ ਦਾ ਫਰਮਾਨ ਹੈ, ਇਹ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੋਇਆ ਪਵਿੱਤਰ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਇਸ ਪਹਿਲੀਆਂ ਪੰਕਤੀਆਂ ਵਿੱਚ ਗੁਰਮੁਖ ਤੇ ਮਨਮੁਖ ਦਾ ਜੀਵਨ ਸਤਿਗੁਰੂ ਜੀ ਨੇ ਵਰਣਨ ਕੀਤਾ ਹੈ। ਉਹ ਕਹਿੰਦੇ, ਜੇ ਪਰਮੇਸ਼ਰ ਨਾਲ ਜੁੜੇ ਹੋਏ ਆ, ਸਿਮਰਨ ਸਤਸੰਗਤ ਕਰਦੇ ਆ, ਤਾਂ ਕੋਈ ਵੀ ਦੁੱਖ ਨੇੜੇ ਨਹੀਂ ਆ ਸਕਦਾ। ਕੋਈ ਵੀ ਵਿਕਾਰ ਜਿਹੜਾ ਹੈ, ਉਹ ਕੁਛ ਵਿਗਾੜ ਨਹੀਂ ਸਕਦਾ। ਤੇ ਜੇ ਪਰਮੇਸ਼ਰ ਨਾਲੋਂ ਟੁੱਟੇ ਹੋਏ ਆ, ਵਿਛੜੇ ਹੋਏ ਆ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਮਾਇਆ ਮੋਹ ਦੇ ਹੱਥੋਂ ਖੁਆਰ ਹੋਣਾ ਪੈਂਦਾ ਹੈ।
ਕਿਉਂਕਿ ਵਿਕਾਰ ਉਦੋਂ ਹਾਵੀ ਹੁੰਦੇ ਨੇ ਜਦੋਂ ਤੁਸੀਂ ਪਰਮੇਸ਼ਰ ਤੋਂ ਦੂਰ ਹੋ ਗਏ। ਘਰ ਦਾ ਮਾਲਕ ਘਰ ਦੇ ਅੰਦਰ ਬੈਠਾ ਹੋਵੇ ਤੇ ਚੋਰ ਉਚੱਕਾ ਨੇੜੇ ਨਹੀਂ ਆਉਂਦਾ। ਚੋਰ ਉਚੱਕਾ ਉਦੋਂ ਦਾਅ ਲਾਉਂਦਾ ਹੈ ਜਦੋਂ ਜਾਂ ਤਾਂ ਘਰ ਦਾ ਮਾਲਕ ਸੁੱਤਾ ਪਿਆ ਹੈ ਤੇ ਜਾਂ ਕਿਤੇ ਬਾਹਰ ਅੰਦਰ ਗਿਆ ਹੋਇਆ। ਉਹ ਫਿਰ ਦੇਖਦੇ ਰਹਿੰਦੇ ਆ, ਇੱਕ ਅੱਧਾ ਬੰਦਾ ਉਹਨਾਂ ਦਾ ਛੱਡਿਆ ਹੁੰਦਾ ਹੈ ਵੀ ਤੂੰ ਪਤਾ ਕਰ, ਜਦੋਂ ਇਹ ਬਾਹਰ ਗਿਆ ਆਪਾਂ ਉਦੋਂ ਇਹਦੇ ਘਰ 'ਚ ਚੋਰੀ ਕਰਨੀ। ਤੇ ਵਿਕਾਰ ਵੀ ਇਸੇ ਤਰ੍ਹਾਂ ਧਿਆਨ ਰੱਖਦੇ ਆ, ਜਦੋਂ ਬੰਦੇ ਦੀ ਸੁਰਤੀ ਪਰਮੇਸ਼ਰ ਨਾਲ ਟੁੱਟ ਗਈ ਨਾ, ਉਦੋਂ ਫਿਰ ਵਿਕਾਰ ਹਾਵੀ ਹੋ ਜਾਂਦੇ ਆ। ਪਰ ਜਿਹੜੇ ਬੰਦਗੀ ਕਰਦੇ ਆ, ਉਹਨਾਂ ਦੇ ਨੇੜੇ ਇਹ ਵਿਕਾਰ ਨਹੀਂ ਆਉਂਦੇ। ਇੱਕ ਵੈਦ ਸੀ, ਮੁਸਲਮਾਨ ਵੈਦ, ਤੇ ਉਹ ਰੱਜਿਆ ਹੋਇਆ ਸੀ। ਆਪਾਂ ਤਾਂ ਕਹਿੰਦੇ ਨਾ ਸੰਤੋਖੀ, ਉਹਨੂੰ ਸੰਤੋਖ ਬਹੁਤ ਸੀ, ਬੰਦਗੀ ਕਰਨ ਵਾਲਾ ਸੀ। ਜਦੋਂ ਘਰ ਤੋਂ ਦੁਕਾਨ ਤੇ ਜਾਂਦਾ ਤੇ ਘਰ ਵਾਲੀ ਨੂੰ ਕਹਿੰਦਾ ਵੀ ਮੇਰਾ ਤੂੰ ਟਾਈਮ ਨਾ ਬਰਬਾਦ ਕਰੀਂ, ਜਿਹੜਾ ਸਮਾਨ ਮੰਗਾਉਣਾ ਨਾ ਇੱਕ ਰੁੱਕੇ ਤੇ ਲਿਖ ਕੇ ਮੈਨੂੰ ਫੜਾ ਦਿਆ ਕਰ, ਮੇਰੀ ਜੇਬ 'ਚ ਪਾ ਦਿਆ ਕਰ, ਆਉਂਦਾ ਹਾਂ ਮੈਂ ਲਿਆ। ਇਹ ਨਾ ਹੋਵੇ ਜਦੋਂ ਮੈਂ ਤੁਰਨ ਲੱਗਾ ਉਦੋਂ ਤੂੰ ਕਹੇਂ ਵੀ ਆਹ ਮਿਰਚਾਂ ਲਿਆਉਣੀਆਂ, ਖੰਡ ਲਿਆਉਣੀ ਹੈ, ਗੁੜ ਲਿਆਉਣਾ ਹੈ, ਚਾਹ ਪੱਤੀ ਲਿਆਉਣੀ ਹੈ, ਤੂੰ ਉਦੋਂ ਸਮਾਨ ਗਿਣਨ ਲੱਗ ਜਾਵੇਂ, ਮੇਰਾ ਟਾਈਮ ਨਾ ਬਰਬਾਦ ਕਰੀਂ। ਉਹਨੇ ਰੁੱਕਾ ਲਿਖਣਾ, ਕਾਲੀਆਂ ਮਿਰਚਾਂ ਚਾਹੀਦੀਆਂ, ਜੀਰਾ ਚਾਹੀਦਾ, ਧਨੀਆ ਚਾਹੀਦਾ, ਹਲਦੀ ਚਾਹੀਦੀ ਹੈ, ਚਾਹ ਪੱਤੀ ਚਾਹੀਦੀ ਹੈ, ਖੰਡ ਚਾਹੀਦੀ ਹੈ, ਗੁੜ। ਉਹਨੇ ਇੱਕ ਲਿਸਟ ਬਣਾ ਕੇ ਤੇ ਉਹਦੀ ਜੇਬ 'ਚ ਪਰਚੀ ਪਾ ਦੇਣੀ, ਉਹਨੇ ਆਉਂਦੇ ਹੋਏ ਬਾਜ਼ਾਰ 'ਚੋਂ ਲਈ ਆਉਣਾ। ਹੁਣ ਜਿੰਨਾ ਸਮਾਨ ਉਹਨੇ ਲਿਖਣਾ, ਓਨਾ ਉਹਨੇ ਲਿਆਉਣਾ। ਤੇ ਜਦੋਂ ਦੁਕਾਨ ਤੇ ਜਾ ਕੇ ਬਹਿ ਜਾਣਾ ਨਾ, ਨੌਕਰ ਨੂੰ ਕਹਿਣਾ ਵੀ ਉਹ ਸੀਸੇ ਦੇ ਥੱਲੇ ਰੱਖ ਲੈਣਾ, ਪਹਿਲਾਂ ਉਹਦਾ ਜੋੜ ਲਾ ਲੈਣਾ ਵੀ ਖੰਡ ਇੰਨੇ ਦੀ ਆਊਗੀ, ਗੁੜ ਇੰਨੇ ਦਾ, ਘਿਓ ਇੰਨੇ ਦਾ ਆਊਗਾ। ਉਹ ਲਿਸਟ ਤੇ ਦੇਖ ਲੈਣਾ ਵੀ 250 ਦਾ ਸਮਾਨ ਹੋ ਗਿਆ। ਨੌਕਰ ਨੂੰ ਕਹਿਣਾ ਜੀ ਸ਼ੁਰੂ ਕਰੋ। ਮਰੀਜ਼ ਜਦੋਂ ਆਉਂਦੇ, ਜਦੋਂ 250 ਰੁਪਈਆ ਪੂਰਾ ਹੋ ਜਾਂਦਾ, ਉਦੋਂ ਉਹਨੂੰ ਕਹਿੰਦਾ, ਲੈ ਵੀ ਹੁਣ ਇਹ ਤੋਂ ਬਾਅਦ ਮਰੀਜ਼ਾਂ ਨੂੰ ਕਹੋ ਕੱਲ੍ਹ ਨੂੰ ਆਇਓ। ਸੰਤੋਖੀ ਸੀ, ਪੈਸੇ ਵੀ ਉਹ ਥੋੜ੍ਹੇ ਘਣੇ ਲੈਂਦਾ ਸੀ। ਉਹਨੇ ਕਹਿਣਾ ਵੀ ਹੁਣ ਦੁਕਾਨ ਬੰਦ ਕਰ ਦੇ, ਨਾਲ ਹੀ ਮਸੀਤ ਸੀ, ਚੱਲ ਆਪਾਂ ਮਸੀਤ ਚੱਲ ਕੇ ਅੱਲਾ ਦੀ ਬੰਦਗੀ ਕਰੀਏ।
ਜੇ 300 ਦਾ ਸਮਾਨ ਲੈਣਾ ਨਾ, ਉਹਨੇ ਕਹਿਣਾ 300 ਰੁਪਈਆ ਪੂਰਾ ਹੋ ਗਿਆ, ਮਾਲਕ ਨੇ ਭੇਜਤਾ ਅੱਜ ਦਾ ਖਰਚਾ, ਬਸ ਬੰਦ ਕਰ। ਇੱਕ ਦਿਨ ਘਰ ਵਾਲੀ ਨੇ ਜਦੋਂ ਲਿਸਟ ਲਿਖੀ ਨਾ, ਘਰ ਦਾ ਸਮਾਨ ਲਿਖਤਾ, ਆਟਾ ਲਿਆਉਣਾ, ਘਿਓ ਲਿਆਉਣਾ, ਖੰਡ ਲਿਆਉਣੀ, ਤੇ ਉਹਨੇ ਥੱਲੇ ਇੱਕ ਹੋਰ ਅੱਖਰ, ਦੋ ਅੱਖਰ ਲਿਖਤੇ। ਉਹ ਕਹਿੰਦੀ ਲੜਕੀ ਨੌਜਵਾਨ ਹੋ ਗਈ, ਉਹਦੇ ਦਾਜ ਦਾ ਸਮਾਨ ਦਾ ਪ੍ਰਬੰਧ ਕਰਨਾ ਹੈ। ਉਹਨੇ ਲਿਸਟ ਜਦੋਂ ਘਰ ਜਾ ਕੇ ਦੁਕਾਨ ਤੇ ਪੜ੍ਹੀ, ਹਿਸਾਬ ਨਾਲੋਂ ਨਾਲ ਜੋੜ ਲਾਈ ਗਿਆ ਵੀ ਗੁੜ ਇੰਨੇ ਦਾ ਆਊਗਾ, ਖੰਡ ਇੰਨੇ ਦੀ ਆਊਗੀ, ਘਿਓ ਇੰਨੇ ਦਾ ਆਊਗਾ, ਆਟਾ ਇੰਨੇ ਦਾ ਆਊਗਾ। ਤੇ ਜਦੋਂ ਥੱਲੇ ਉਹਨੇ ਪੜ੍ਹਿਆ, ਲਿਖਿਆ ਹੋਇਆ ਸੀ ਕਿ ਲੜਕੀ ਦੇ ਵਿਆਹ ਦੇ ਯੋਗ ਹੋ ਗਈ ਲੜਕੀ ਤੇ ਉਹਦੇ ਦਾਜ ਦਾ ਸਮਾਨ। ਉਹਨੇ ਸੋਚਿਆ ਵੀ ਇਹ ਤਾਂ ਬਹੁਤ ਜ਼ਿਆਦਾ ਪੈਸੇ ਲੱਗਣਗੇ ਤੇ ਇੰਨੇ ਪੈਸਿਆਂ ਦੀ ਜੇ ਦਵਾਈ ਆਪਾਂ ਕਿਸੇ ਨਾਲ ਠੱਗੀ ਮਾਰਾਂਗੇ, ਮਹਿੰਗੀ ਦੇਵਾਂਗੇ ਦਵਾਈ ਜਾਂ ਕਿਸੇ ਨਾਲ ਠੱਗੀ ਕਰਾਂਗੇ ਤਾਂ ਇੰਨੇ ਪੈਸੇ ਕਮਾਏ ਜਾਣੇ। ਉਹਨੇ ਸਾਰਾ ਸੌਦਾ ਲਿਆ, ਲਿਖ ਕੇ ਨਾ, ਜੋੜ ਲਾ ਕੇ ਤੇ ਉਹਦੇ ਅਗਲੇ ਪਾਸੇ ਲਿਖਤਾ, ਲੜਕੀ ਦੇ ਵਿਆਹ ਦਾ ਜ਼ਿੰਮੇਵਾਰ ਅਕਾਲ ਪੁਰਖ ਵਾਹਿਗੁਰੂ ਹੈ, ਅੱਲਾ ਹੈ, ਆਪੇ ਅੱਲਾ ਦੀ ਜ਼ਿੰਮੇਵਾਰੀ ਹੈ। ਅੱਜ ਜਦੋਂ ਉਹਨੇ ਸੌਦੇ ਦੇ ਪੈਸੇ ਇਕੱਠੇ ਕੀਤੇ ਤੇ ਨੌਕਰ ਨੂੰ ਕਹਿਣ ਲੱਗਾ ਵੀ ਆਪਣੇ ਸੌਦਾ ਅੱਜ 300 ਦਾ ਬਣ ਗਿਆ, 300 ਰੁਪਇਆ ਆ ਗਿਆ ਆਪਣੇ ਕੋਲੇ, ਦੁਕਾਨ ਬੰਦ ਕਰ ਦੇ। ਜਦੋਂ ਦੁਕਾਨ ਬੰਦ ਕਰਨ ਦੀ ਤਿਆਰੀ ਕੀਤੀ ਨਾ, ਤੇ ਇੱਕ ਦੋ ਪਤੀ ਪਤਨੀ ਜਿਹੜੇ ਸੀ ਉਹ ਆ ਗਏ। ਉਹ ਆ ਕੇ ਕਹਿਣ ਲੱਗੇ ਵੀ ਵੈਦ ਜੀ, 2 ਮਿੰਟ ਰੁਕ ਜਾਓ। ਕਹਿਣ ਲੱਗਾ ਵੀ ਸਮਾਂ ਹੋ ਗਿਆ, ਮੇਰੇ ਪੈਸੇ ਪੂਰੇ ਹੋ ਗਏ ਜਿੰਨੇ ਮੈਨੂੰ ਚਾਹੀਦੇ ਸੀ ਤੇ ਦੁਕਾਨ ਬੰਦ ਹੋ ਰਹੀ। ਕਹਿਣ ਲੱਗੇ ਅਸੀਂ ਦਵਾਈ ਨਹੀਂ ਲੈਣੀ, ਤੁਹਾਡੇ ਨਾਲ ਗੱਲ ਹੀ ਕਰਨੀ। ਉਹ ਕਹਿਣ ਲੱਗਾ ਦੱਸੋ, ਕਿਉਂਕਿ ਜਿਹੜਾ ਪਰਮੇਸ਼ਰ ਦੀ, ਅੱਲਾ ਦੀ, ਪਰਮੇਸ਼ਰ ਦੀ ਬੰਦਗੀ ਕਰਦਾ ਨਾ, ਉਹਦੇ ਕਾਰਜ ਪਰਮੇਸ਼ਰ ਆਪ ਸਵਾਰਦਾ ਹੈ। ਉਹ ਕਹਿਣ ਲੱਗੇ ਜੀ ਅਸੀਂ ਤੁਹਾਡੇ ਕੋਲ ਦਵਾਈ ਲੈ ਕੇ ਗਏ ਸੀ ਤੇ ਤੁਸੀਂ ਸਾਨੂੰ ਨਾ ਉਦੋਂ 18 ਗੋਲੀਆਂ ਦਿੱਤੀਆਂ ਸੀ, ਸਾਡੇ ਘਰ ਕੋਈ ਬੱਚਾ ਨਹੀਂ ਸੀ। ਉਹਦੇ ਵੀ ਤੁਸੀਂ ਕਿਹਾ ਸੀ ਵੀ ਦੁਕਾਨ ਬੰਦ ਕਰਨ ਲੱਗੇ ਆ ਤੇ ਮੇਰੇ ਨਾਲ ਦੇ ਸਾਥੀ ਨੇ ਕਿਹਾ ਵੀ ਇਹਨਾਂ ਨੇ ਬਾਹਰ ਜਾਣਾ ਹੈ, ਵਿਦੇਸ਼ ਜਾਣਾ ਹੈ ਕੱਲ੍ਹ ਨੂੰ, ਤੇ ਤੁਸੀਂ ਦਵਾਈ ਅੱਜ ਦੇ ਦਿਓ। ਤੁਸੀਂ ਗੋਲੀਆਂ ਦਿੱਤੀਆਂ ਸੀ ਤੇ ਸਾਡੇ ਘਰ ਨਾ ਦੋ ਬੱਚੇ ਹੋ ਗਏ। ਕਹਿਣ ਲੱਗੇ ਅੱਜ ਅਸੀਂ ਤੁਹਾਨੂੰ ਇੱਕ ਤਾਂ ਦਵਾਈ ਦੀ ਕੀਮਤ ਦੇਣ ਆਏ, ਤੁਸੀਂ ਉਹਦੇ ਪੈਸੇ ਨਹੀਂ ਲਏ ਸੀ। ਵੀ ਮੇਰੇ ਪੈਸੇ ਪੂਰੇ ਹੋ ਗਏ, ਮੈਂ ਪੈਸੇ ਨਹੀਂ ਲੈਣੇ ਤੇ ਨਾ ਹੀ ਦਵਾਈ ਵੇਚਣੀ ਹੈ। ਤੁਸੀਂ ਸਾਨੂੰ ਦਵਾਈ ਦਿੱਤੀ ਸੀ, ਅੱਜ ਉਹਦੇ ਪੈਸੇ ਦੇਣ ਵਾਸਤੇ ਆਏ।
ਵੈਦ ਕਹਿਣ ਲੱਗਾ, ਨਾ ਤੇ ਮੈਨੂੰ ਯਾਦ ਹੈ ਵੀ ਕਿੰਨੇ ਪੈਸੇ ਸੀ ਤੇ ਨਾ ਹੀ ਮੈਂ ਪੈਸਿਆਂ ਦਾ ਕੋਈ ਹਿਸਾਬ ਲਾਇਆ ਸੀ। ਉੱਦਣ ਦਾ ਖਰਚਾ ਉੱਦੇ ਪੂਰਾ ਹੋ ਗਿਆ, ਅੱਜ ਦਾ ਖਰਚਾ ਅੱਜ ਪੂਰਾ ਹੋ ਗਿਆ। ਉਹ ਕਹਿਣ ਲੱਗੇ, ਨਹੀਂ ਜੀ। ਉਹਨਾਂ ਨੇ ਕੱਢਿਆ ਆਪਣਾ ਪਰਸ, ਕਹਿਣ ਲੱਗੇ, ਆਹ ਦਵਾਈ ਦੇ ਪੈਸੇ ਨਾ, ਅਸੀਂ ਵੱਡੇ ਵੱਡੇ ਡਾਕਟਰਾਂ ਕੋਲ ਗਏ ਸੀ, ਬਹੁਤ ਪੈਸਾ ਲੱਗਿਆ ਸਾਡਾ, ਆਹ ਅਸੀਂ ਤੁਹਾਡੇ ਪੈਸੇ ਕੱਢ ਕੇ ਰੱਖੇ ਨੇ, ਆਹ ਲਓ ਮਾਇਆ। ਵੈਦ ਸਾਹਿਬ ਕਹਿਣ ਲੱਗੇ, ਅੱਲਾ ਕਿੰਨਾ ਤੂੰ ਦਿਆਲੂ ਹੈ। ਘਰ ਵਾਲੀ ਨੇ ਪਰਚੀ ਤੇ ਲਿਖਿਆ ਹੈ, ਲੜਕੀ ਦੇ ਵਿਆਹ ਦਾਜ ਵਾਸਤੇ ਪੈਸੇ ਚਾਹੀਦੇ ਨੇ ਤੇ ਤੂੰ ਪ੍ਰਬੰਧ ਕਰਤਾ। ਉਹਨਾਂ ਨੇ ਬੈਗ ਭਰ ਕੇ ਨੋਟਾਂ ਦਾ ਫੜਾਤਾ, ਕਹਿਣ ਲੱਗੇ, ਜੀ ਅਸੀਂ ਤਾਂ ਕਰੋੜਾਂ ਰੁਪਈਆ ਖਰਚ ਕਰਕੇ ਦਵਾਈਆਂ ਵਰਤ ਕੇ ਦੇਖ ਲਈਆਂ, ਇਲਾਜ ਨਹੀਂ ਹੋਇਆ ਸਾਡਾ। ਅੱਜ ਤੁਹਾਡੀ ਦਵਾਈ ਨਾਲ ਸਾਡੇ ਘਰ ਦੇ ਵਿੱਚ ਦੋ ਬੱਚੇ ਨੇ। ਇਸ ਕਰਕੇ ਜਿਹੜਾ ਸੰਤੋਖੀ ਹੁੰਦਾ ਨਾ ਤੇ ਬੰਦਗੀ ਕਰਨ ਵਾਲਾ, ਉਹਦੇ ਤੇ ਪਰਮੇਸ਼ਰ ਆਪ ਉਹਦੀ ਸਹਾਇਤਾ ਕਰਦਾ ਹੈ। ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਇੱਕ ਗੱਲ ਕਹੀ, ਉਹ ਕਹਿੰਦੇ, ਜਿਹੜਾ ਤਾਂ ਗੁਰਮੁਖ ਹੈ, ਗੁਰੂ ਦੇ ਸਨਮੁਖ ਰਹਿ ਕੇ ਜੀਵਨ ਬਤੀਤ ਕਰਦਾ ਹੈ, ਵਿਕਾਰ ਉਹਦੇ ਨੇੜੇ ਨਹੀਂ ਢੁਕਦੇ। ਤੇ ਜਿਹੜਾ ਬੰਦਾ ਆਪ ਹੁਦਰੀਆਂ ਕਰਦਾ ਤੇ ਇਹ ਸੋਚਦਾ ਹੈ ਵੀ ਜੇ ਮੈਂ ਆਹ ਕੰਮ ਨਾ ਕੀਤਾ, ਬਹੁਤਿਆਂ ਨੂੰ ਤੁਸੀਂ ਕਹਿ ਕੇ ਦੇਖ ਲਓ, ਉਹ ਕਹਿਣਗੇ ਜੀ ਟਾਈਮ ਹੀ ਨਹੀਂ। ਜੇ ਗੁਰਦੁਆਰੇ ਜਾਵਾਂਗੇ, ਸਤਸੰਗਤ 'ਚ ਬੈਠਾਂਗੇ, ਦੁਕਾਨ ਕੌਣ ਖੋਲੂਗਾ? ਜੇ ਗੁਰਦੁਆਰੇ ਆਵਾਂਗੇ ਤੇ ਘਰ ਦੇ ਕੰਮ ਕੌਣ ਕਰੂਗਾ? ਚਾਰ ਪੈਸੇ ਵੀ ਕਮਾਉਣੇ, ਬੱਚੇ ਪਾਲਣ ਦੀ ਜ਼ਿੰਮੇਵਾਰੀ ਨੂੰ ਲੈ ਕੇ ਅਸੀਂ ਬਹੁਤ ਚਿੰਤਾ 'ਚ ਪਏ ਹਾਂ। ਉਹ ਤਾਂ ਪਰਮੇਸ਼ਰ ਨੇ ਸਮੇਂ-ਸਮੇਂ ਸਾਨੂੰ ਸਭ ਕੁਝ ਦੇ ਦੇਣਾ। ਆਹ ਕਿਰਤ ਜ਼ਰੂਰ ਕਰਨੀ ਹੈ, ਵਿਹਲੇ ਨਹੀਂ ਬੈਠਣਾ, ਪਰ ਕਿਰਤ ਦੇ ਨਾਲ ਨਾਲ ਪਰਮੇਸ਼ਰ ਦੀ ਬੰਦਗੀ ਵੀ ਕਰਨੀ ਹੈ, ਸਮਾਂ ਕੱਢਣਾ ਹੈ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਨਾ ਸੁਹਾਗਣ ਤੇ ਦੁਹਾਗਣ ਦਾ ਜੀਵਨ, ਮਨਮੁਖ ਤੇ ਗੁਰਮੁਖ ਦਾ ਜੀਵਨ ਅੱਜ ਦੇ ਹੁਕਮ ਵਿੱਚ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਆਓ ਇੱਕ ਪੰਕਤੀ ਵਿੱਚ ਦੋਨੋਂ ਤਰ੍ਹਾਂ ਦਾ ਇਹ ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਦਿੱਤੀ ਵੀ ਜੇ ਤੂੰ ਗੁਰੂ ਦੇ ਲੜ ਲੱਗ ਕੇ ਰਵੇਂਗਾ, ਪਰਮੇਸ਼ਰ ਦੀ ਬੰਦਗੀ ਕਰਦਾ, ਸਤਸੰਗ ਕਰੇਗਾ ਤੇ ਤੇਰਾ ਜੀਵਨ ਸੁਖੀ ਰਹਿਣਾ ਹੈ, ਨਹੀਂ ਫਿਰ ਦੁਖੀ ਹੋਵੇਗਾ। ਆਓ ਅੱਜ ਦਾ ਹੁਕਮ ਆਪਾਂ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਟੋਡੀ ਮਹੱਲਾ ਪੰਜਵਾਂ। ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਹੈ, ਟੋਡੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਹਰ ਵਿਸਰਤ ਸਦਾ ਖੁਆਰੀ। ਪਰਮੇਸ਼ਰ ਵਿਸਰ ਗਿਆ ਨਾ ਤੇ ਖੱਜਲ ਖੁਆਰੀ ਹੈ। ਆ ਵਿਕਾਰ ਜਿਹੜੇ ਨਾ ਹਾਵੀ ਹੋ ਜਾਂਦੇ ਨੇ ਫਿਰ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਸ ਨੂੰ ਤੇਰੀ ਓਟ ਆਸਰਾ ਹੈ, ਜਿਹਦੇ ਸਿਰ ਤੇ ਤੇਰਾ ਮਿਹਰ ਭਰਿਆ ਹੱਥ ਹੈ ਨਾ, ਆ ਮਾਇਆ ਮੋਹ ਉਹਦੇ ਨਾਲ ਠੱਗੀ ਫਰੇਬ ਨਹੀਂ ਕਰ ਸਕਦੇ, ਵਿਕਾਰ ਉਹਦਾ ਕੁਝ ਨਹੀਂ ਵਿਗਾੜ ਸਕਦੇ। ਰਹਾਉ। ਬਿਨ ਸਿਮਰਨ ਜੋ ਜੀਵਨ ਵਰਨਾ, ਸਰਪ ਜੈਸੇ ਅਰ ਜਾਰੀ। ਕਹਿੰਦੇ ਬੰਦਗੀ ਤੋਂ ਬਗੈਰ ਨਾ ਜਿਹੜਾ ਜੀਵਨ ਬਤੀਤ ਹੋਣਾ ਹੈ, ਉਹ ਸੱਪ ਵਰਗੀ ਉਮਰ ਦੱਸਿਆ। ਸੱਪ ਹਮੇਸ਼ਾ ਆਪਣੇ ਸਰੀਰ ਨੂੰ ਗਰਮ ਥਾਵਾਂ ਤੇ ਰਗੜਦਾ ਹੈ, ਹਮੇਸ਼ਾ ਉਹਦੇ ਅੰਦਰ ਵਿਹੁ ਜਿਹੜੀ ਹੈ ਉਹਨੂੰ ਟਿਕਣ ਨਹੀਂ ਦਿੰਦੀ, ਜ਼ਹਿਰ ਅੰਦਰ ਘੋਲਦਾ ਰਹਿੰਦਾ ਹੈ ਤੇ ਉਹ ਜ਼ਹਿਰ ਨੂੰ ਤੜਫਾਉਂਦੀ ਰਹਿੰਦੀ ਹੈ, ਕਿਤੇ ਸ਼ਾਂਤੀ ਨਹੀਂ। ਕਹਿੰਦੇ ਸੱਪ ਵਰਗੀ ਉਮਰ ਦੱਸਿਆ ਹੈ ਜਿਹੜਾ ਬੰਦਗੀ ਤੋਂ ਬਗੈਰ ਹੈ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੋ ਹਾਰੀ। ਭਾਵੇਂ ਨੌਆਂ ਖੰਡਾਂ ਦਾ ਰਾਜ ਭਾਗ ਵੀ ਹੋਵੇ, ਸਾਰੀ ਸ੍ਰਿਸ਼ਟੀ ਦਾ ਰਾਜ ਭਾਗ ਉਹਦੇ ਕੋਲੇ ਹੋਵੇ, ਪਰ ਜੀਵਨ ਦੀ ਬਾਜੀ ਅਖੀਰ ਨੂੰ ਹਾਰ ਕੇ ਜਾਊਗਾ ਸੰਸਾਰ ਤੋਂ, ਜੇ ਬੰਦਗੀ ਨਹੀਂ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਇਹ ਗੁਣਾਂ ਦੇ ਖਜ਼ਾਨੇ, ਨਿਧਾਨ ਹੁੰਦਾ ਖਜ਼ਾਨਾ, ਇਹ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਤੇਰੇ ਗੁਣ ਉਹਨਾਂ ਨੇ ਗਾਏ ਨਾ ਜਿਹਦੇ ਤੇ ਤੂੰ ਕਿਰਪਾ ਕੀਤੀ ਹੈ। ਜਿਨ੍ਹਾਂ ਦੀ ਝੋਲੀ ਵਿੱਚ ਤੂੰ ਨਾਮ ਦੀ ਦਾਤ ਪਾਉਣਾ ਨਾ, ਉਹ ਤੇਰੇ ਗੁਣ ਗਾਇਨ ਕਰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਉਹ ਸੁਖੀ ਨੇ, ਉਹਨਾਂ ਦਾ ਜਨਮ ਧੰਨਤਾ ਦੇ ਯੋਗ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਗੁਰੂ ਨਾਨਕ ਨਾਮ ਦੀ ਮੋਹਰ ਲਾ ਕੇ ਕਹਿੰਦੇ ਨੇ, ਮੈਂ ਉਹਨਾਂ ਤੋਂ ਬਲਿਹਾਰ, ਮੈਂ ਕੁਰਬਾਨ ਹਾਂ ਉਹਨਾਂ ਤੋਂ। ਇੱਕ ਮਹਾਂਪੁਰਸ਼ ਹੋਏ ਨੇ ਸੰਤ ਬਾਬਾ ਇੰਦਰ ਸਿੰਘ ਜੀ, ਹਸਪੀਟਲ 'ਚ ਬਿਮਾਰੀ ਦੀ ਹਾਲਤ 'ਚ ਪਏ ਨੇ ਤੇ ਉਹਨਾਂ ਦਾ ਇੱਕ ਸਾਥੀ ਮਹਾਂਪੁਰਸ਼ ਮਿਲਣ ਵਾਸਤੇ ਆਇਆ। ਜੋ ਆ ਕੇ ਖਲੋਤਾ ਨਾ, ਹੱਥ ਜੋੜ ਕੇ ਕਹਿਣ ਲੱਗਾ, ਕੀ ਹਾਲ ਹੈ? ਤੇ ਮਹਾਂਪੁਰਸ਼ਾਂ ਦੀ ਰਮਜ ਮਹਾਂਪੁਰਸ਼ ਜਾਣਦੇ, ਕਹਿੰਦੇ ਤੁਸੀਂ ਦੱਸੋ ਪਹਿਲਾਂ।
ਕਹਿਣ ਲੱਗੇ, ਜੀ ਤੁਸੀਂ ਦੱਸੋ। ਤੇ ਸੰਤ ਬਾਬਾ ਇੰਦਰ ਸਿੰਘ ਜੀ ਕਹਿਣ ਲੱਗੇ, ਤਨ ਦਾ ਹਾਲ ਪੁੱਛਦੇ ਹੋ ਕਿ ਮਨ ਦਾ? ਕਹਿਣ ਲੱਗੇ, ਜੀ ਮਨ ਦਾ। ਤਨ ਦਾ ਤਾਂ ਕੀ ਪੁੱਛਣਾ, ਤਨ ਤਾਂ ਕਦੇ ਢਿੱਲਾ ਹੋ ਗਿਆ, ਕਦੇ ਠੀਕ ਹੋ ਗਿਆ। ਇਹਦੇ ਤਾਂ ਮਿਸਤਰੀ ਥਾਂ ਥਾਂ ਤੇ ਬੈਠੇ ਨੇ, ਮਕੈਨਿਕ। ਆਹ ਡਾਕਟਰ ਜਿਹੜੇ ਆ ਨਾ, ਸਰੀਰ ਦੇ ਮਕੈਨਿਕ ਹੈ। ਉਹ ਕਹਿੰਦੇ ਇਹ ਤਾਂ ਕਦੇ ਠੀਕ ਖਰਾਬ ਹੋ ਜਾਂਦਾ, ਗੱਡੀ ਤੁਰੀ ਜਾਂਦੀ ਖਰਾਬ ਹੋ ਜਾਂਦੀ, ਮਕੈਨਿਕ ਠੀਕ ਕਰ ਦਿੰਦਾ। ਮਨ ਦੀ ਗੱਲ ਕਰਦਾ ਮੈਂ। ਸੰਤ ਬਾਬਾ ਇੰਦਰ ਸਿੰਘ ਜੀ ਕਹਿਣ ਲੱਗੇ, ਯਾਰ ਬੜੀ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਮਨ ਜਿਹੜਾ ਸੁਖੀ ਹੈ, ਤੁਸੀਂ ਦੱਸੋ। ਕਹਿਣ ਲੱਗੇ, ਮੈਂ ਅੱਜ ਜਦੋਂ ਸਵੇਰੇ ਤੁਰਿਆ ਨਾ, ਤੇ ਮੈਂ ਕਿਹਾ ਵੀ 2 ਘੰਟੇ ਲੱਗਣਗੇ ਉੱਥੇ ਜਾਣ ਤੇ ਸੰਤ ਬਾਬਾ ਇੰਦਰ ਸਿੰਘ ਜੀ ਹੋਰਾਂ ਕੋਲ। ਜਦੋਂ ਗੱਡੀ ਸਟਾਰਟ ਕੀਤੀ ਡਰਾਈਵਰ ਨੇ, ਤੇ ਮੈਂ ਉਦੋਂ ਗੱਡੀ ਦੀ ਆਵਾਜ਼ ਨਾਲ ਸਿਮਰਨ ਸ਼ੁਰੂ ਕਰਤਾ ਵੀ ਇਹ ਸਵਾਸ ਵਿਰਥੇ ਨਾ ਜਾਣ। ਇੱਥੋਂ ਤੱਕ 2 ਘੰਟੇ ਲੱਗੇ, ਪਰਮੇਸ਼ਰ ਦੀ ਬੰਦਗੀ ਕਰਦੇ, ਮਨ ਸੁਖੀ ਹੈ। ਕਹਿਣ ਲੱਗੇ, ਤੁਸੀਂ ਦੱਸੋ, ਬੈੱਡ ਤੇ ਪਏ ਹੋ। ਕਹਿਣ ਲੱਗੇ, ਮੈਂ ਵੀ ਫਿਰ ਗੁਰਮੁਖਾ ਜਦੋਂ ਬੋਤਲ ਲਾਉਂਦੇ ਆ ਨਾ, ਤੇ ਉਦੋਂ ਇੱਕ ਟਿਕ ਟਿਕ ਦੀ ਆਵਾਜ਼ ਆਉਂਦੀ ਆ ਮਾੜੀ ਮਾੜੀ ਜਿਹੀ, ਤੇ ਮੈਂ ਵੀ ਉਹਦੇ ਨਾਲ ਸਿਮਰਨ ਸ਼ੁਰੂ ਕਰ ਦਿੰਦਾ ਤੇ ਫਿਰ ਸਿਮਰਨ ਹੁੰਦਾ ਰਹਿੰਦਾ। ਮੈਂ ਸ਼ੁਕਰਾਨਾ ਕਰਦਾ ਪਰਮੇਸ਼ਰ ਦਾ, ਆ ਤੂੰ ਮੈਨੂੰ ਬੈੱਡ ਤੇ ਪਾ ਕੇ ਮੈਨੂੰ ਸਮਾਂ ਵਿਹਲਾ ਦੇ ਦਿੱਤਾ। ਨਹੀਂ ਕਦੇ ਕੋਈ ਸੇਵਕ ਆ, ਇੱਧਰੋਂ ਜੀ ਬਿਜਲੀ ਦਾ ਬਿੱਲ ਭਰਨਾ ਹੈ, ਉੱਧਰੋਂ ਡਾਕਟਰੀ ਦੇ ਪੈਸੇ ਦੇਣੇ ਆ, ਇੱਧਰੋਂ ਫਲਾਣੇ ਸੇਵਾਦਾਰ ਨੂੰ ਪੈਸੇ ਦੇਣੇ ਆ, ਰਾਸ਼ਨ ਲਿਆਉਣਾ। ਕਹਿੰਦੇ ਉਹ ਚਿੰਤਾ ਮੁੱਕ ਗਈ। ਉਸ ਦਿਨ ਤੋਂ ਮੈਨੂੰ ਪਰਮੇਸ਼ਰ ਨੇ ਕਿਰਪਾ ਕਰਕੇ ਨਾ ਖੁੱਲ੍ਹਾ ਸਮਾਂ ਦਿੱਤਾ ਵੀ ਤੂੰ ਜਪੀ ਚੱਲ। ਕਹਿਣ ਲੱਗੇ, 18 ਦਿਨ ਹੋਏ ਨਾ ਤੇ 1.25 ਲੱਖ ਪਾਠ ਹੋ ਗਿਆ ਮੂਲ ਮੰਤਰ ਦਾ। ਬਾਕੀ ਜਿਹੜਾ ਸਿਮਰਨ ਕਰਦੇ ਆ, ਉਹਨਾਂ ਮਨ ਬੜਾ ਸੁਖੀ ਹੈ। ਉਹ ਕਹਿਣ ਲੱਗੇ, ਜਿਹੜਾ ਦੂਸਰਾ ਬੰਦਾ ਸੁਣ ਰਿਹਾ ਸੀ, ਕਹਿੰਦਾ ਬੈੱਡ ਤੇ ਪਿਆ ਹੈ, 18 ਦਿਨ ਦਾ ਬਿਮਾਰ ਹੈ ਤੇ ਕਹਿੰਦਾ ਬਹੁਤ ਸੁਖੀ ਹੈ। ਫਿਰ ਮਹਾਂਪੁਰਸ਼ਾਂ ਨੇ ਦੱਸਿਆ, ਕਹਿੰਦੇ ਦੁੱਖ ਉਹਨਾਂ ਨੂੰ ਵਿਆਪਦਾ ਹੈ ਜਿਹੜੇ ਪਰਮੇਸ਼ਰ ਨਾਲ ਟੁੱਟੇ ਹੋਏ ਹੈ, ਜਿਹੜੇ ਜੁੜੇ ਹੋਏ ਆ, ਦੁੱਖ ਉਹਨਾਂ ਦੇ ਨੇੜੇ ਨਹੀਂ ਆਉਂਦਾ। ਇੱਕ ਮਹਾਂਪੁਰਸ਼ ਨੇ ਦੂਜੇ ਨੂੰ ਪੁੱਛਿਆ ਸੀ, ਕਹਿੰਦਾ ਇੱਕ ਗੱਲ ਦੱਸਿਓ ਜੀ, ਤੁਸੀਂ ਕਈ ਮਹੀਨਿਆਂ ਤੋਂ ਬਿਮਾਰ ਹੋ ਤੇ ਮੈਂ ਤੁਹਾਡਾ ਹਾਲ ਨਹੀਂ ਪੁੱਛਣ ਆਇਆ। ਕਹਿਣ ਲੱਗੇ, ਹੋਰ? ਕਹਿੰਦਾ ਮੈਂ ਤੁਹਾਡੇ ਤਜਰਬੇ ਬਾਰੇ ਪੁੱਛਣਾ ਹੈ ਵੀ ਕੀ ਤਜਰਬਾ ਇਸ ਤੋਂ ਬਿਮਾਰੀ ਚੋਂ। ਹੁਣ ਡਾਕਟਰ ਕੋਲ ਖਲੋਤਾ, ਮਰੀਜ਼ ਹੋਰ ਬੈਠਾ ਹੈ। ਉਹ ਕਹਿਣ ਲੱਗਾ, ਬਿਮਾਰੀ ਚੋਂ ਕੀ ਤਜਰਬਾ ਹੁੰਦਾ ਹੈ? ਉਹ ਮਹਾਂਪੁਰਸ਼ ਕਹਿਣ ਲੱਗਾ ਜੀ ਬੜਾ ਤਜਰਬਾ ਹੋਇਆ। ਕਹਿੰਦਾ ਕਿਵੇਂ? ਕਹਿਣ ਲੱਗਾ, ਹੁਣ ਇੱਥੇ ਬੈਠੇ ਨਾ, ਤੇ ਕਈ ਮਹੀਨੇ ਹੋ ਗਏ ਤੇ ਘਰੇ ਜਦੋਂ ਮਾੜਾ ਜਿਹਾ ਪਾਠ ਕਰਦੇ ਸੀ, ਘਰ ਵਾਲੀ ਕਹਿੰਦੀ ਦੁਕਾਨ ਖੋਲ੍ਹਣੀ ਆ, ਮੁੰਡਾ ਕਹਿੰਦਾ ਇੱਧਰ ਕੰਮ ਜਾਣਾ, ਉੱਥੇ ਸੁਰਤੀ ਤੁਰੀ ਫਿਰਦੀ। ਕਹਿੰਦਾ ਇੱਥੇ ਆਨੰਦ 'ਚ ਹੈ। ਨਾ ਮੁੰਡਾ ਆਵਾਜ਼ ਮਾਰੇ ਵੀ ਬਾਪੂ ਜੀ ਆਹ ਕੰਮ ਕਰਨਾ, ਨਾ ਘਰ ਵਾਲੀ ਕਹੇ ਵੀ ਤੁਸੀਂ ਪਏ ਹੋ, ਦੁਕਾਨ ਕੌਣ ਖੋਲੂਗਾ। ਚਿੰਤਾ ਜਿਹੀਆਂ ਮੁੱਕ ਗਈਆਂ। ਹੁਣ ਮੈਂ 10 ਜਪਜੀ ਸਾਹਿਬ ਦੇ ਪਾਠ, ਇੱਕ ਪੋਥੀ ਰੱਖੀ ਹੈ ਤੇ ਇੱਕ ਰੱਖੀ ਹੈ ਕਾਪੀ। ਉਹਦੇ ਦੇ ਹਜ਼ਾਰਾਂ ਤਾਂ ਜਪਜੀ ਸਾਹਿਬ ਦੇ ਪਾਠ ਹੋ ਗਏ, ਹਜ਼ਾਰਾਂ ਮੂਲ ਮੰਤਰ ਦੇ, ਗੁਰਮੰਤਰ ਦੇ ਪਾਠ ਹੋ ਗਏ। ਮੇਰਾ ਤਾਂ ਤਜਰਬਾ ਇਹ ਹੈ ਵੀ ਮੰਜੇ 'ਚ ਪੈਣ ਵਾਲਾ ਬੰਦਾ ਸੁਖੀ ਹੈ, ਪਰਮੇਸ਼ਰ ਨਾਲ ਜੁੜਿਆ ਤਾਂ ਹੈ ਨਾ। ਡਾਕਟਰ ਹੈਰਾਨ ਹੋ ਗਿਆ, ਕਹਿਣ ਲੱਗਾ, ਮਹਾਂਪੁਰਸ਼ੋ, ਤੁਹਾਡੀਆਂ ਗੱਲਾਂ ਹੀ ਅਜੀਬ ਨੇ, ਤੁਸੀਂ ਤਨ ਦੇ ਦੁੱਖ ਨੂੰ ਤਾਂ ਸਮਝ ਹੀ ਨਹੀਂ ਰਹੇ। ਉਹ ਕਹਿੰਦੇ, ਡਾਕਟਰ ਸਾਹਿਬ, ਤਨ ਦੇ ਦੁੱਖ ਨੂੰ ਕੀ ਸਮਝਣਾ ਹੈ, ਇਹ ਤਾਂ ਆਉਣ ਜਾਣਾ, ਇਹ ਤਾਂ ਕੱਪੜਾ ਹੈ, ਜਿਵੇਂ ਕੋਈ ਨਵਾਂ ਪਾਉਂਦਾ, ਪੁਰਾਣਾ ਲਾਹ ਦਿੰਦਾ, ਕਦੇ ਤਨ ਛੱਡ ਜਾਣਾ, ਮਨ ਨਾ ਦੁਖੀ ਹੋਵੇ। ਇਸ ਕਰਕੇ ਆਓ, ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਬੰਦਗੀ ਕਰਕੇ ਨਾ ਮਨ ਸੁਖੀ ਹੁੰਦਾ ਹੈ। ਆਹ ਦੁਨਿਆਵੀ ਸੁੱਖਾਂ ਦੇ ਨਾਲ ਤਨ ਸੁਖੀ ਹੁੰਦਾ ਹੈ, ਜਦੋਂ ਕੋਲੋਂ ਚਲੇ ਜਾਂਦੇ ਆ ਫਿਰ ਮਨ ਦੁਖੀ ਹੁੰਦਾ ਹੈ। ਤਨ ਦੁਖੀ ਹੁੰਦਾ ਹੈ ਤੇ ਮਨ ਉਦੋਂ ਦੁਖੀ ਹੁੰਦਾ ਜਦੋਂ ਪਰਮੇਸ਼ਰ ਨੂੰ ਭੁੱਲ ਗਏ। ਵੈਦਾ ਵੈਦ ਸੁਜਾਨ ਤੂੰ ਪਹਿਲਾਂ ਰੋਗ ਪਛਾਣ। ਕਹਿੰਦੇ ਤੂੰ ਪਹਿਲਾਂ ਮੇਰਾ ਰੋਗ ਪਛਾਣ ਲੈ, ਜਿਹੜੀ ਦਵਾਈ ਨਾਲ ਮੇਰਾ ਰੋਗ ਦੂਰ ਹੋਵੇ ਉਹ ਦਵਾਈ ਦੇ। ਜੇ ਦਵਾਈਆਂ ਰੋਗਾ ਘਾਣ। ਇਹ ਲਹਿੰਦੇ ਪਾਕਿਸਤਾਨ ਦੀ ਬੋਲੀ ਹੈ। ਤੇ ਉਦੋਂ ਫਿਰ ਵੈਦ ਕਹਿਣ ਲੱਗਾ, ਮੈਨੂੰ ਨਹੀਂ ਸਮਝ ਆਉਂਦੀ। ਬਾਰਿਸ਼ ਹੋ ਰਹੀ ਹੈ ਬਖਸ਼ਿਸ਼ਾਂ ਦੀ ਤੇ ਅਸੀਂ ਹੰਕਾਰ ਰੂਪੀ ਛਤਰੀ ਤਾਣ ਕੇ ਫਿਰਦੇ ਹਾਂ। ਜਦੋਂ ਆਉਂਦੇ ਨਾ ਗੁਰੂ ਕੋਲ, ਮੈਂ ਕੁਛ ਹਾਂ, ਮੈਂ ਹੰਕਾਰ ਲੈ ਕੇ, ਹੰਕਾਰ ਦੀ ਪੰਡ ਇੱਥੇ ਛੱਡਣੀ ਸੀ, ਉਹ ਲੈ ਕੇ ਆਇਆ ਤੇ ਨਾਲ ਹੀ ਲੈ ਗਿਆ। ਜਿਹੜਾ ਬਖਸ਼ਿਸ਼ਾਂ ਦਾ ਮੀਂਹ ਪੈ ਰਿਹਾ ਸੀ ਨਾ, ਉਹ ਹੰਕਾਰ ਦੀ ਛਤਰੀ ਨੇ ਸਾਡੇ ਤੇ ਪੈਣ ਹੀ ਨਹੀਂ ਦਿੱਤਾ। ਹੰਕਾਰ ਦੀ ਛਤਰੀ ਤਾਣ ਕੇ ਫਿਰ ਰਹੇ ਹਾਂ, ਉਹ ਬਾਰਿਸ਼ ਦੀਆਂ ਜਿਹੜੀਆਂ ਕਣੀਆਂ ਪੈ ਰਹੀਆਂ ਸੀ ਨਾ ਬਖਸ਼ਿਸ਼ ਦੀਆਂ, ਉਹ ਸਾਡੇ ਤੇ ਪਈਆਂ ਹੀ ਨਹੀਂ। ਫਿਰ ਕਦੋਂ ਮਨ ਸੁਖੀ ਹੋਣਾ ਤੇ ਖੁਸ਼ ਹੋਣਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਤਿਗੁਰੂ ਕਿਰਪਾ ਕਰਨ, ਭਿੱਜ ਜਾਈਏ ਉਸ ਬਖਸ਼ਿਸ਼ ਦੇ ਕਣੀਆਂ ਦੇ ਨਾਲ। ਭਿੱਜੋ ਸਿਜੋ ਕੰਬਲੀ ਅੱਲਾ ਵਰਸੇ ਮੀਹੁ, ਜਾਏ ਮਿਲਾਂ ਤਿਨ ਸੱਜਣਾ ਟੁੱਟੇ ਨਾਹੀ ਨਹੁ। ਇੱਕ ਵਾਰੀ ਤਾਂ ਮਨ 'ਚ ਆ ਗਿਆ ਵੀ ਕੰਬਲੀ ਭਿੱਜ ਜੂਗੀ। ਦੂਜੀ ਵਾਰ ਕਹਿਣ ਲੱਗੇ, ਭਿੱਜਣੀ ਭਿੱਜਣੇ ਭਿੱਜ ਜਾਵੇ, ਮੇਰਾ ਮੇਰੇ ਪਿਆਰੇ ਨਾਲ ਨੇਹੁ ਨਾ ਟੁੱਟ ਜੇ, ਪ੍ਰੇਮ ਨਾ ਟੁੱਟ ਜੇ, ਇਹ ਕੰਬਲੀ ਦੀ ਕੋਈ ਪਰਵਾਹ ਨਹੀਂ। ਇਸ ਕਰਕੇ ਸਰੀਰ ਦੀ ਪਰਵਾਹ ਮਹਾਂਪੁਰਸ਼ ਨਹੀਂ ਕਰਦੇ, ਸਰੀਰ ਦੀ ਪਰਵਾਹ ਅਸੀਂ ਕਰਦੇ ਹਾਂ ਤੇ ਮਨ ਦੀ ਪਰਵਾਹ ਮਹਾਂਪੁਰਸ਼ ਕਰਦੇ, ਉਹ ਅਸੀਂ ਨਹੀਂ ਕਰਦੇ। ਸਤਿਗੁਰੂ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ। ਸਿਮਰਨ, ਬੰਦਗੀ, ਸਤਸੰਗਤ, ਸੇਵਾ, ਇਹ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।